Tarn Taran ਦੇ ਪਿੰਡ sabhra ਵਿਖੇ ਨਿਤ ਦਿਨ ਹੋ ਰਹੀਆਂ ਚੋਰੀਆਂ ਤੋਂ ਪਰੇਸ਼ਾਨ ਹੋ ਕੇ ਲੋਕਾਂ ਨੇ ਆਵਾਜ਼ ਬੁਲੰਦ ਕੀਤੀ ਹੈ ਤੇ police ਨੂੰ ਅੱਠ ਦਿਨ ਦਾ ਅਲਟੀਮੇਟਮ ਵੀ ਦਿੱਤਾ ਹੈ। ਮਿਲੀ ਜਾਣਕਾਰੀ ਅਨੁਸਾਰ ਪਿੰਡ ਦੇ ਦੁਕਾਨਦਾਰਾਂ ਨੂੰ ਲੁੱਟਿਆ ਜਾ ਰਿਹਾ ਤੇ ਕਰੀਬ ਦੋ ਮਹੀਨੇ ਪਹਿਲਾਂ ਪਿੰਡ sabhra ਦੇ ਮੈਡੀਕਲ ਸਟੋਰ ਤੇ ਬੈਠੇ ਮੈਡੀਕਲ ਮਾਲਕ ਸਤਨਾਮ ਸਿੰਘ ਤੇ ਕੁਝ ਵਿਅਕਤੀਆਂ ਨੇ ਕਾਤਲਾਨਾ ਹਮਲਾ ਕਰਕੇ ਉਸ ਨੂੰ ਗੰਭੀਰ ਜ਼ਖਮੀ ਕਰ ਦਿੱਤਾ ਸੀ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਸੋਹਣ ਸਿੰਘ sabhra, ਬਲਾਕ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਨੇ ਕਿਹਾ ਕਿ ਕਿਸਾਨ ਜਥੇਬੰਦੀਆਂ ਵੱਲੋਂ ਤੁਰੰਤ police ਪ੍ਰਸ਼ਾਸਨ ਨੂੰ ਮਿਲ ਕੇ ਹਮਲਾਵਰਾਂ ਨੂੰ ਫੜਨ ਦੀ ਬੇਨਤੀ ਕੀਤੀ ਗਈ ਸੀ, ਪਰ ਹੁਣ ਕਰੀਬ ਦੋ ਮਹੀਨੇ ਬੀਤ ਜਾਣ ਤੇ ਵੀ ਸਤਨਾਮ ਸਿੰਘ ਤੇ ਹਮਲਾ ਕਰਨ ਵਾਲੇ ਵਿਅਕਤੀਆਂ ਨੂੰ ਫੜਿਆ ਨਹੀਂ ਗਿਆ। ਇਸ ਮੌਕੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦੇ ਸੂਬਾ ਪ੍ਰਧਾਨ ਸੁਖਵਿੰਦਰ ਸਿੰਘ sabhra ਨੇ ਗੱਲਬਾਤ ਕਰਦਿਆਂ ਕਿਹਾ ਕਿ ਪਿੰਡ sabhra ਵਿੱਚ police ਚੌਂਕੀ ਹੋਣ ਦੇ ਬਾਵਜੂਦ ਨਿਤ ਦਿਨ ਲੁੱਟਾਂ ਖੋਹਾਂ, ਚੋਰੀਆਂ, ਰਾਹਗੀਰਾਂ ਨੂੰ ਲੁੱਟਿਆ ਜਾ ਰਿਹਾ ਹੈ ਤੇ ਨਸ਼ੇ ਦਾ ਕਾਰੋਬਾਰ ਸ਼ਰੇਆਮ ਹੋ ਰਿਹਾ ਹੈ, ਪਰ police ਪ੍ਰਸ਼ਾਸਨ ਕੁੰਭਕਰਨੀ ਨੀਂਦ ਸੁੱਤਾ ਹੋਇਆ ਹੈ। ਉਹਨਾਂ ਕਿਹਾ ਕਿ ਸਮੂਹ ਪਿੰਡ ਵਾਸੀਆਂ ਵੱਲੋਂ police ਪ੍ਰਸ਼ਾਸਨ ਨੂੰ ਅੱਠ ਦਿਨ ਦਾ ਅਲਟੀਮੇਟਮ ਦਿੱਤਾ ਗਿਆ ਹੈ। ਜੇਕਰ ਅੱਠ ਦਿਨਾਂ ਵਿੱਚ ਇਹਨਾਂ ਗੁੰਡਾ ਅਨਸਰਾਂ ਅਤੇ ਚੋਰਾਂ ਲੁਟੇਰਿਆਂ ਨੂੰ ਫੜ ਕੇ ਜੇਲ੍ਹ ਵਿੱਚ ਨਾ ਭੇਜਿਆ ਗਿਆ ਤਾਂ ਮਜਬੂਰਨ ਹਾਈਵੇ ਜਾਮ ਕਰਾਂਗੇ। ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟਬੁੱਢਾ ਜਥੇਬੰਦੀ ਦੇ ਆਗੂ ਸਤਨਾਮ ਸਿੰਘ ਸੋਨੂ ਜੋਧਕਾ ਨੇ ਕਿਹਾ ਕਿ ਜੇਕਰ police ਨੇ ਪਿੰਡ ਵਾਸੀਆਂ ਵੱਲੋਂ ਦਿੱਤੇ ਗਏ ਅਲਟੀਮੇਟਮ ਦੌਰਾਨ ਚੋਰਾਂ ਲੁਟੇਰਿਆਂ ਤੇ ਸਤਨਾਮ ਸਿੰਘ ਤੇ ਹਮਲਾ ਕਰਨ ਵਾਲੇ ਵਿਅਕਤੀਆਂ ਨੂੰ ਨਾ ਫੜਿਆ ਤਾਂ ਪਿੰਡ ਵਾਸੀਆਂ ਵੱਲੋਂ ਉਲੀਕੇ ਸੰਘਰਸ਼ ਨੂੰ ਹੋਰ ਤਿੱਖਾ ਕਰਾਂਗੇ। ਇਸ ਮੌਕੇ ਵੱਡੀ ਗਿਣਤੀ ਵਿੱਚ ਕਿਸਾਨਾਂ, ਮਜ਼ਦੂਰਾਂ ਤੇ ਦੁਕਾਨਦਾਰਾਂ ਨੇ ਹਾਜ਼ਰੀ ਭਰੀ ਅਤੇ ਪਿੰਡ sabhra ਦੇ ਸਮੂਹ ਦੁਕਾਨਦਾਰਾਂ ਨੇ ਦੁਕਾਨਾਂ ਬੰਦ ਕਰਕੇ ਰੋਸ ਜਤਾਇਆ। police ਚੌਂਕੀ sabhra ਦੇ ਬਾਹਰ police ਦੀ ਢਿੱਲੀ ਕਾਰਗੁਜ਼ਾਰੀ ਵਿਰੁੱਧ ਨਾਅਰੇਬਾਜ਼ੀ ਵੀ ਕੀਤੀ ਗਈ।
ਥਾਣੇ ਆਉਣ ਦਾ ਕਾਰਨ ਇਹ ਹੈ ਵੀ ਸਾਰੀਆਂ ਜਥੇਬੰਦੀਆਂ, ਸਾਰੀਆਂ ਧਾਰਮਿਕ ਸੰਸਥਾਵਾਂ, ਸਾਡੀਆਂ ਸਾਰੀਆਂ ਸਿਆਸੀ ਪਾਰਟੀਆਂ ਇਕੱਠੀਆਂ ਇਕੱਠੀਆਂ ਹੋਈਆਂ ਵਾ, ਕਿਉਂਕਿ ਅਸਲ ਦੇ ਵਿੱਚ ਗੈਂਗਸਟਰਾਂ ਦੇ ਵਾਰ ਜਿਹੜੇ ਵੱਧ ਹੋ ਰਹੇ ਆ। ਆਹ ਬੇਟਾ ਸਤਨਾਮ ਸਿੰਘ ਆ, ਸਾਡੇ ਵੱਡੇ ਭਾਈ ਬਲਦੇਵ ਸਿੰਘ ਦਾ ਬੇਟਾ, ਮੈਡੀਕਲ ਸਟੋਰ ਚਲਾਉਂਦਾ ਵਾ, ਰਾਤ ਬਰਾਤੇ ਲੋਕਾਂ ਦੀ ਬਾਂਹ ਫੜਦਾ ਹੈ, ਮੈਡੀਕਲ ਸੇਵਾਵਾਂ ਦੇ ਰਿਹਾ ਵਾ। ਕਿਉਂਕਿ ਸਾਡਾ ਜਿਹੜਾ ਹਸਪਤਾਲ ਸੀਗਾ ਉਹ ਇਸ ਟਾਈਮ ਤੇ ਕਲੀਨਿਕ ਬਣ ਚੁੱਕਾ ਵਾ, ਜਿਹੜਾ ਕਿ ਉਦੋਂ ਘੱਟ ਤੋਂ ਘੱਟ ਸੌ ਬੰਦੇ ਨੂੰ ਜਿਹੜੀ ਆ ਇੱਥੇ ਰਾਹਤ ਦਿੰਦਾ ਹੈ ਮੈਡੀਕਲੀ। ਪਰ ਅੱਜ ਸਾਡੇ ਇਹਨਾਂ ਡਾਕਟਰਾਂ ਦੇ ਸਿਰ ਤੇ ਹੀ ਸਾਡਾ ਤੀਹ ਹਜ਼ਾਰ ਦੀ ਆਬਾਦੀ ਵਾਲਾ ਪਿੰਡ sabhra ਵਾ। ਇਹਦੇ ਤੇ ਦੋ ਮਹੀਨੇ ਪਹਿਲਾਂ ਕਾਤਲਾਂ ਨਾਲ ਹਮਲਾ ਕਰਦਿਆਂ ਆ ਇਹਦੀ ਬਾਂਹ ਕੱਟੀ ਗਈ, ਕਿਸੇ ਤਰੀਕੇ ਨਾਲ ਇਹਦੀ ਵਧੀ ਸੀ ਜਾਂ ਬਚ ਗਿਆ, ਔਰ ਦੋ ਮਹੀਨੇ ਹੋ ਗਏ ਆ। ਪਤਾ ਵਾ ਸਾਰਾ ਸਰਕਾਰ ਨੂੰ, ਪਤਾ ਵਾ police ਪ੍ਰਸ਼ਾਸਨ ਨੂੰ, ਪਰ ਕਾਤਲਾਂ ਨਾਲ ਹਮਲਾ ਕਰਨ ਵਾਲਿਆਂ ਨੂੰ ਅਜੇ ਤੱਕ ਫੜਿਆ ਨਹੀਂ ਜਾ ਰਿਹਾ। ਇਸੇ ਤਰ੍ਹਾਂ ਰੋਜ਼ ਦਿਨ ਦਿਹਾੜੇ ਲੁੱਟਾਂ ਖੋਹਾਂ ਹੁੰਦੀਆਂ ਵਾ, ਰਾਹ ਦੇ ਵਿੱਚ ਜਾਂਦੀ ਕੋਈ ਧੀ ਭੈਣ, ਕੋਈ ਮੋਟਰਸਾਈਕਲ ਵਾਲਾ ਕੋਈ ਸੁਰੱਖਿਅਤ ਨਹੀਂ। ਬੰਬੀ ਤੇ ਗੇੜਾ ਮਾਰਨ ਜਿਹੜਾ ਜਾਂਦਾ ਵਾ, ਉਹਨੂੰ ਇਹ ਨਹੀਂ ਪਤਾ ਮੈਂ ਸਬੂਤਾ ਵਾਪਸ ਆ ਜਾਊਂਗਾ, ਪਤਾ ਨਹੀਂ ਕਿੱਥੇ ਅਗਲਾ ਮੋਟਰਸਾਈਕਲ ਖੋਲ੍ਹਣਾ ਤੇ ਕਿੱਥੇ ਦਾਤਰ ਮਾਰ ਦੇਣਾ ਵਾ। ਦੁਕਾਨਦਾਰ ਕੋਈ ਸੁਰੱਖਿਅਤ ਨਹੀਂ। ਅੱਜ ਇਹ ਸਾਰੇ ਭਾਈਚਾਰੇ ਇਕੱਠੇ ਹੋਏ ਆ, ਇੱਥੇ ਇੱਕ ਚੇਤਾਵਨੀ ਲੈਟਰ ਦੇਣ ਆਏ ਸਾਂ, ਪਰ ਇੱਥੋਂ ਦਾ ਪ੍ਰਸ਼ਾਸਨ, ਇੱਥੋਂ ਦਾ ਐਸਐਚਓ ਨਹੀਂ ਮਿਲਿਆ। ਹਾਲਾਂਕਿ ਕਈਆਂ ਦਿਨਾਂ ਦਾ ਸਾਡੇ ਸਤਿਕਾਰਯੋਗ ਆਗੂਆਂ ਨੇ ਐਲਾਨ ਕੀਤਾ ਸੀ ਵੀ ਅਸੀਂ ਭਾਈ ਇਹ ਮੰਗ ਪੱਤਰ ਦੇਣੇ ਆ, ਚੇਤਾਵਨੀ ਲੈਟਰ ਦੇਣੇ ਆ, ਪਰ ਇਹਦੇ ਤੇ ਉਹ ਨਹੀਂ ਮਿਲਿਆ। ਸਾਡੀ ਇਹ ਆ ਵੀ ਇਹ ਜਿੰਨੇ ਦਿਨ ਮਰਜ਼ੀ ਇੱਥੋਂ ਲੇਟ ਗੈਰ ਹਾਜ਼ਰ ਹੋ ਜਾਣ, ਅਸੀਂ ਅੱਜ ਇੱਥੇ ਤੁਹਾਡੇ ਮਾਧਿਅਮ ਰਾਹੀਂ ਇੱਕ ਹਫ਼ਤੇ ਦਾ ਟਾਈਮ ਸੰਗਤ ਨੇ ਸਹਿਮਤੀ ਦਿੱਤੀ ਆ, ਇੱਕ ਹਫ਼ਤੇ ਦਾ ਟਾਈਮ ਦਿਆਂਗੇ। ਉਦੋਂ ਬਾਅਦ ਪੂਰਾ ਨਗਰ sabhra ਇਕੱਠਾ ਕਰਾਂਗੇ। ਇੱਕ ਹਫ਼ਤੇ ਤੋਂ ਬਾਅਦ ਜਿਹੜੇ ਮਸਲਿਆਂ ਤੇ ਇਹਨਾਂ ਨੂੰ ਕੋਲੇ ਦਰਖਾਸਤਾਂ ਆਈਆਂ ਵਾ, ਜੇ ਉਹਨਾਂ ਦਾ ਹੱਲ ਨਾ ਨਿਕਲਿਆ ਤਦ ਵੀ ਮੀਟਿੰਗ ਕਰਕੇ ਅਗਲਾ ਐਲਾਨ ਕਰਾਂਗੇ। ਜੇ ਹੱਲ ਨਿਕਲ ਗਿਆ ਤੇ ਮੀਟਿੰਗ ਤਦ ਵੀ ਕਰਾਂਗੇ, ਕਿਉਂਕਿ ਸਾਡੀ ਆਵਾਜ਼ ਵਾ ਪੂਰੇ ਪੰਜਾਬ ਨੂੰ ਵੀ ਆਪਣੇ ਪਿੰਡ ਪਿੰਡ ਦੇ ਵਿੱਚ, ਆਪਣੇ ਕਸਬੇ ਦੇ ਵਿੱਚ, ਆਪਣੇ ਸ਼ਹਿਰ ਦੇ ਵਿੱਚ ਆਪਣੇ ਆਪ ਨੂੰ ਪਰਿਵਾਰਾਂ ਸਮੇਤ ਸੰਗਠਿਤ ਕਰ ਲਓ। ਜੇ ਆਉਣ ਵਾਲੇ ਸਮੇਂ ਦੇ ਵਿੱਚ ਬਚਾਅ ਕਰਨਾ ਜੇ ਤੇ ਤੁਹਾਡਾ ਚੌਂਕੀਆਂ ਥਾਣਿਆਂ ਨੇ, ਕਿਸੇ ਸਰਕਾਰ ਨੇ, ਕਿਸੇ ਰੰਗ ਦੀ ਆ ਜੇ, ਕੋਈ ਭਲਾ ਨਹੀਂ ਨਾ ਕੀਤਾ ਤੇ ਨਾ ਕਰਨਾ ਜੇ। ਸਿਰਫ ਤੇ ਸਿਰਫ ਉਹ ਕਾਰਪੋਰੇਟਰਾਂ ਨੂੰ ਪਾਲਣ ਦਾ ਕੰਮ ਕਰਦੇ ਆ ਤੇ ਗੈਂਗਸਟਰਾਂ ਨੂੰ ਉਹ ਆਪ ਪਾਲ ਰਹੇ ਆ। ਸਾਡੇ ਨੌਜਵਾਨਾਂ ਨੂੰ ਗੈਂਗਸਟਰਾਂ ਦੇ ਰੂਪ ਦੇ ਵਿੱਚ ਤਬਦੀਲ ਕਰਨਾ ਔਰ ਨਸ਼ੇੜੀਆਂ ਦੇ ਰੂਪ ਦੇ ਵਿੱਚ ਤਬਦੀਲ ਕਰਨਾ ਉਹਨਾਂ ਦਾ ਮੁੱਢ ਕਦੀਮ ਤੋਂ ਇਹ ਰਿਹਾ ਵਾ ਔਰ ਉਸੇ ਹੀ ਕੈਟਾਗਰੀ ਦੇ ਵਿੱਚ ਸਾਰੇ ਕੰਮ ਕਰ ਰਹੇ ਆ। ਸੋ ਸਾਡੇ ਨਾਅਰੇ ਵੀ ਆ, ਸਰਕਾਰਾਂ ਤੋਂ ਨਾ ਝਾਕ ਕਰੋ, ਆਪਣੀ ਰਾਖੀ ਆਪ ਕਰੋ, ਆਪਣੀ ਰਾਖੀ ਦੀ ਕਰੋ ਤਿਆਰੀ ਇਕੱਠੇ ਹੋ ਕੇ ਜਨਤਾ ਸਾਰੀ। ਤੇ ਸਾਡੇ ਗੁਰੂ ਸਾਹਿਬ ਦਾ ਵੀ ਬਹੁਤ ਅੰਤਰਰਾਸ਼ਟਰੀ ਨਾਅਰਾ ਵਾ, ਉਹਨਾਂ ਦਾ ਵੀ ਆਪਣ ਹੱਥੀਂ ਆਪਣਾ ਆਪੇ ਹੀ ਕਾਜ ਸਵਾਰੀਏ। ਸੋ ਜੇ ਆਪ ਦਾ ਕਾਜ ਸਵਾਰਨਾ ਵਾ ਤੇ ਅੱਜ ਸਾਰਿਆਂ ਨੂੰ ਤੁਹਾਡੇ ਮਾਧਿਅਮ ਰਾਹੀਂ ਅਪੀਲ ਵਾ ਵੀ ਆਓ ਇਕੱਠੇ ਹੋਈਏ, ਏਕੇ ਤੇ ਸੰਘਰਸ਼ ਦੇ ਬਲਬੂਤੇ ਉੱਤੇ ਭਾਈਚਾਰੇ ਦੀ ਸਾਂਝ ਨੂੰ ਕਾਇਮ ਰੱਖਦੇ ਹਾਂ, ਹਰ ਹਾਲ ਦੇ ਵਿੱਚ ਜਿੱਤ ਪ੍ਰਾਪਤ ਕਰਾਂਗੇ ਤੇ ਅਸੀਂ ਆਪਣੇ ਪੀੜਤ ਪਰਿਵਾਰਾਂ ਨੂੰ ਜਿਹੜੇ ਆ ਉਹ ਨਿਆਂ। ਜੇ ਪੰਚਾਇਤ ਨੇ ਉਹ ਮਤਾ ਪਾਇਆ ਤੇ ਅਸੀਂ ਉਹਦੀ ਪ੍ਰਸ਼ੰਸਾ ਕਰਦੇ ਹਾਂ। ਅਸੀਂ ਕਹਿੰਦੇ ਵੀ ਪੰਚਾਇਤ ਨੂੰ ਉਹਦੇ ਤੇ ਗੌਰ ਕਰਵਾਉਣ ਵਾਸਤੇ ਇੱਥੇ ਫਿਰ ਤੋਂ ਜਿਹੜੀ ਉਹ ਗੱਲਬਾਤ ਕਰਨੀ ਚਾਹੀਦੀ ਆ। ਪੰਚਾਇਤ ਦੇ ਅਸੀਂ ਨਾਲ ਵਾਂ, ਪੰਚਾਇਤ ਸਾਡੇ ਨਾਲ ਵਾ। ਅਸੀਂ ਕਹਾਂਗੇ ਵੀ ਸਭ ਤੋਂ ਵੱਡਾ ਹੁੰਦਾ ਭਰਾਵਾਂ ਦਾ ਏਕਾ। ਜੇ ਭਰਾ ਇਕੱਠੇ ਆ ਤੇ ਸਰਕਾਰਾਂ ਦੀ ਆ ਜਿਹੜੀਆਂ ਪੰਜੀ ਸਾਲੀ ਬਣਦੀਆਂ ਵਾ, ਇਹਨਾਂ ਦੀ ਕੀ ਗੱਲ ਵਾ, ਇਹ ਤਾਂ ਤੁਹਾਡੇ ਪੈਰਾਂ 'ਚ ਵੀ ਆਣ ਕੇ ਬਹਿ ਜਾਣਗੇ ਤੁਹਾਡੇ ਤੋਂ ਵੋਟਾਂ ਲੈਣ ਦੇ ਸਮੇਂ ਦੇ ਉੱਤੇ। ਪਰ ਜੇ ਆਪਣੇ ਆਪ ਨੂੰ ਇਸ ਸੰਸਾਰ ਦੇ ਵਿੱਚ ਪੂਰੀ ਤਰ੍ਹਾਂ ਚੜ੍ਹਦੀ ਕਲਾ ਦੇ ਨਾਲ ਗੈਰਤਮੰਦ ਹੋ ਕੇ ਜਿਉਂਦੇ ਰੱਖਣਾ ਤੇ ਫਿਰ ਏਕੇ ਤੇ ਸੰਘਰਸ਼ ਦੀ ਲੋੜ ਜੇ। ਸੋ ਪੰਚਾਇਤ ਨੇ ਜਿਹੜਾ ਮਤਾ ਪਾਇਆ ਵਾ, ਅਸੀਂ ਉਹਦੀ ਵੀ ਤਾਇਦ ਕਰਦੇ ਹਾਂ।
ਕੀ ਅਪੀਲ ਕਰੋਗੇ ਪਿੰਡ ਵਾਸੀਆਂ ਨੂੰ?
ਪਿੰਡ ਵਾਸੀਆਂ ਨੂੰ ਨਹੀਂ, ਤੁਹਾਡੇ ਮਾਧਿਅਮ ਰਾਹੀਂ ਪੂਰੇ ਪੰਜਾਬ ਨੂੰ, ਪੂਰੇ ਦੇਸ਼ ਨੂੰ ਅਪੀਲ ਵਾ ਵੀ ਆਓ ਇਕੱਠੇ ਹੋਈਏ। ਜਿੱਦਾਂ ਦੀਆਂ ਨੀਤੀਆਂ ਲੈ ਕੇ ਕੇਂਦਰ ਸਰਕਾਰ ਆ ਰਹੀ ਆ, ਉਹਨਾਂ ਨੀਤੀਆਂ ਦਾ ਰਲ ਕੇ ਮੁਕਾਬਲਾ ਕਰ ਸਕਾਂਗੇ, ਨਹੀਂ ਤੇ ਭਾਈ ਕੱਲੇ ਕੱਲੇ ਮਾਰ ਪਊਗੀ। ਕਣਕ ਦਾ ਰੇਟ ਜੇ ਤੇਈ ਰੁਪਏ ਕਿਲੋ ਕਣਕ ਵਿਕੀ ਆ ਤੇ ਅੱਜ ਪੰਤਾਲੀ ਰੁਪਏ ਬ੍ਰਾਂਡਡ ਆਟਾ ਵਿਕ ਰਿਹਾ। ਸਾਡਾ ਖਰੀਦ ਕੇ ਖਾਣ ਵਾਲੇ ਨੂੰ ਅਪੀਲ ਵਾ ਵੀ ਐਮਐਸਪੀ ਦੀ ਲੋੜ ਕਣਕ ਪੈਦਾ ਕਰਨ ਵਾਲੇ ਨੂੰ, ਫਸਲ ਪੈਦਾ ਕਰਨ ਵਾਲੇ ਨੂੰ ਵੱਧ ਖਪਤਕਾਰ ਨੂੰ ਲੋੜ ਆ, ਕਿਉਂਕਿ ਜੇ ਨਾ ਲੜੇ ਤੇ ਇਹੋ ਆਟਾ ਡੇਢ ਸੌ ਰੁਪਏ ਕਿਲੋ ਹੋਊਗਾ, ਜਦੋਂ ਲੋਕਾਂ ਨੂੰ ਖਰੀਦ ਕੇ ਖਾਣਾ ਬਹੁਤ ਮੁਸ਼ਕਲ ਹੋ ਜਾਊਗਾ। ਸੋ ਸਾਰਾ ਦੇਸ਼ ਇਕੱਠਾ ਹੋਵੇ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਖੂਬਸੂਰਤੀ ਨਾਲ ਇਕੱਠ ਤੁਹਾਨੂੰ ਨਜ਼ਰ ਆਉਣਗੇ।
ਕੋਈ ਮੁਲਾਜ਼ਮਾਂ ਦਾ ਵੀ ਵਿੱਚ ਮਿਲੀ ਭੁਗਤ ਦਿਖਾਈ ਦੇ ਰਹੀ ਆ, ਕੀ ਕਹਿਣਾ ਚਾਹੋਗੇ?
ਵੇਖੋ ਜੀ ਵੇਖੋ ਜੀ ਇਹ ਤਾਂ ਕੋਈ ਦੋ ਰਾਇਵਾਂ ਹੀ ਨਹੀਂ। ਜੇ ਮੁਲਾਜ਼ਮਾਂ ਦੀ ਮਿਲੀ ਭੁਗਤ ਨਾ ਹੋਵੇ ਤੇ ਨਸ਼ਾ ਇਹ ਸਾਰੀ ਚੌਂ ਘੰਟਿਆਂ ਦੀ ਖੇਡ ਵਾਸ ਸਾਰਾ ਬੰਦ ਹੋ ਸਕਦਾ। ਅਸਲ ਦੇ ਵਿੱਚ ਅਸੀਂ ਸੀਨੀਅਰ ਆਗੂਆਂ ਜਿਹੜੇ ਪ- ਪ੍ਰਸ਼ਾਸਨਿਕ ਅਧਿਕਾਰੀ ਆ ਤੇ ਸਰਕਾਰ ਨੂੰ ਤੁਹਾਡੇ ਲਈ ਅਪੀਲ ਕਰਨੀ ਚਾਹੁੰਦੇ ਆ ਵੀ ਪਹਿਲਾਂ ਜਿਹੜੇ ਆ ਇੱਥੇ ਫੈਲਿਆ ਭ੍ਰਿਸ਼ਟਾਚਾਰ ਵਾ, ਜਿਹੜੇ ਮਹੀਨਾ ਇਕੱਠਾ ਕਰ ਰਹੇ ਆ, ਡੇਲੀ ਇਕੱਠੀ ਕਰ ਰਹੇ ਆ, ਉਹਨਾਂ ਮੁਲਾਜ਼ਮਾਂ ਦੀ ਸ਼ਨਾਖਤ ਕੀਤੀ ਜਾਵੇ। ਸ਼ਾਇਦ ਮੈਂ ਗਲਤ ਨਾ ਹੋਵਾਂ, ਇਹਦੋਂ ਵੱਧ ਜਿੰਨੇ ਲੋਕ ਨਸ਼ਾ ਕਰਦੇ ਆ, ਇਹਦੇ ਨਾਲੋਂ ਵੱਧ ਮੁਲਾਜ਼ਮ ਜਿਹੜੇ ਆ ਉਹ ਨਸ਼ਾ ਕਰਦੇ ਨਿਕਲਣਗੇ ਜੇ ਉਹਨਾਂ ਦੀ ਸਕਰੀਨਿੰਗ ਕਰਾ ਲਈ ਜਾਵੇ।
ਬਹੁਤ ਜ਼ਿਆਦਾ ਧੱਕਾ ਆਇਆ ਵਾ, ਖਾਸ ਕਰਕੇ ਬਲਦੇਵ ਸਿੰਘ ਦੇ ਪਰਿਵਾਰ ਦੇ ਨਾਲ, ਤੇ ਦੋ ਵਾਰ ਐਸਐਸਪੀ ਨੂੰ ਮਿਲੇ ਆ ਜੀ। ਉਹਨਾਂ ਮਨਿਹਾਸ ਦੀ ਡਿਊਟੀ ਤੇ ਅੱਜ ਜੇ ਰਜਿੰਦਰ ਸਿੰਘ ਮਨਿਹਾਸ ਆ ਡੀਐਸਪੀ ਜਿਹੜਾ ਉਹ ਸੀਆਈ ਸਟਾਫ ਦਾ, ਉਹ ਡੰਪ ਵੀ ਚੁੱਕ ਕੇ ਲੈ ਗਿਆ ਜੀ। ਅਸੀਂ ਦੋ ਵਾਰਾਂ ਤਿੰਨ ਵਾਰਾਂ ਮਿਲ ਆਏ ਜੀ, ਬਸ ਇੱਕੋ ਗੱਲ ਸਾਨੂੰ ਬਣਿਆ ਬਣਾਇਆ ਜਾਂ ਲੱਕੜ ਦਾ ਮੁੰਡਾ ਜਿਹੜਾ ਦਿੱਤਾ ਜਾਂਦਾ ਜੀ, ਐ ਚੰਗੀ ਤਰ੍ਹਾਂ ਰੋਗ ਰੰਗ ਕਰਕੇ ਵੀ ਸਾਡੇ ਕੋਲ ਤੇ ਮੁਲਾਜ਼ਮੀ ਬੜੇ ਘੱਟ ਆ। ਐਸਐਚਓ ਇਹਨੂੰ ਇੱਥੇ ਮਿਲੇ ਆ ਜੀ, ਇਹਨੇ ਆਪਣੇ ਮੂੰਹ ਦੇ ਨਾਲ ਗੱਲ ਆਖੀ ਵੀ ਮੈਂ ਤੇ ਪ੍ਰਸ਼ਾਦ ਸੁੱਖਿਆ, ਗੁਰੂ ਮਹਾਰਾਜ ਮੈਨੂੰ ਸਸਪੈਂਡ ਹੀ ਕਰ ਦੇਣ ਤੇ ਮੈਂ ਲਾਈਨ ਹਾਜ਼ਰ ਹੋ ਜਾ, ਮੇਰੇ ਤੋਂ ਤੇ ਕੰਮ ਹੀ ਨਹੀਂ ਹੁੰਦਿਆ, ਬਹੁਤ ਜ਼ਿਆਦਾ ਕੰਮ ਬੰਦੇ ਨਹੀਂ। ਹੁਣ ਮੈਂ ਇਹਨਾਂ ਪਿੰਡ ਵਾਲਿਆਂ ਨੂੰ ਬੇਨਤੀ ਕਰਦਾ ਵੀ ਚਲੋ ਸਾਡੇ ਧੀਆਂ ਪੁੱਤ ਆ, ਉਹਨਾਂ ਨੂੰ ਸਮਝਾਵਾਂਗੇ ਵੀ ਨਸ਼ਾ ਛਡਾਊ ਕੇਂਦਰ 'ਚ ਵੀ ਖੜਾਂਗੇ, ਤੇ ਪਰ ਆ ਜੋ ਕਿਸ ਤਰ੍ਹਾਂ ਬਾਹਾਂ ਵੱਢ ਦੇਣੀਆਂ ਇਹ ਸਾਡੇ ਬੱਚਿਆਂ ਦਾ ਕੰਮ ਨਹੀਂ ਗਾ, ਇਹ ਤੇ ਕਿਸੇ ਨੇ ਬਾਹਰੋਂ ਕਰਾਇਆ ਗਿਆ, ਇਹਦੇ ਪਿੱਛੇ ਦੇ ਪਿੱਛੇ ਵੱਡਾ ਤਕੜਾ ਹੱਥ ਨਿਕਲਣਾ ਵਾ। ਇਹਨੂੰ ਮਾਰਨ ਦੀ ਨੀਤੀ ਨਾਲ ਆਏ ਆ, ਦੋ ਮਹੀਨੇ ਹੋ ਚੱਲੇ ਆ, ਕੋਈ ਸਾਨੂੰ ਉਹ ਸੁੱਖ ਨਹੀਂ ਲੱਗਦੀ। ਅੱਜ ਮੈਂ ਪਿੰਡ ਵਾਲਿਆਂ ਸਾਰਿਆਂ ਨਗਰ ਨਿਵਾਸੀਆਂ ਦਾ ਬਹੁਤ ਬਹੁਤ ਜਥੇਬੰਦੀਆਂ ਦਾ ਸਾਰਿਆਂ ਦਾ ਧੰਨਵਾਦ ਕਰਦਾ ਜੀ, ਜਿਨ੍ਹਾਂ ਨੇ ਸਹਿਯੋਗ ਦਿੱਤਾ ਇਸ ਪਰਿਵਾਰ ਦੇ ਨਾਲ। ਤੇ ਅਸੀਂ ਗਾਂਹ ਜਿਸ ਤਰ੍ਹਾਂ ਸਰਦਾਰ ਸੁਖਵਿੰਦਰ ਸਿੰਘ ਨੇ ਦੱਸਿਆ ਵੀ ਅੱਠ ਦਿਨ ਦੀ ਚੇਤਾਵਨੀ ਦੇ ਕੇ ਜਾਂਦੇ ਹਾਂ, ਐਸਐਚਓ ਸਾਹਿਬ ਵੀ ਆ ਗਏ ਆ, ਉਹਨਾਂ ਤੋਂ ਵੀ ਆਪਾਂ ਪੁੱਛਦੇ ਹਾਂ ਕਿ ਉਹ ਆਪਾਂ ਨੂੰ ਕੀ ਜਵਾਬ ਦਿੰਦੇ ਆ। ਤੇ ਜੇ ਤੇ ਅੱਠਾਂ ਦਿਨਾਂ ਦੇ ਵਿੱਚ ਇਹਨਾਂ ਹੱਲ ਕਰ ਦਿੱਤਾ, ਸਵੇਰੇ ਵੀ ਕੱਲ੍ਹ ਇਹਨਾਂ ਮੈਨੂੰ ਸੱਦਿਆ ਹੁੰਦਾ ਸੀ ਅੱਠਾਂ ਦਿਨਾਂ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਰ ਦਿਆਂਗੇ। ਮੈਂ ਕਿਹਾ ਵੀ ਕੋਈ ਨਹੀਂ, ਇੱਕ ਬੰਨੇ ਤੁਸੀਂ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਰ ਦਿਓ, ਠੀਕ ਆ, ਭਾਵੇਂ ਮੈਂ ਕਿਹਾ ਇਹਦਾ ਦੁੱਧ ਆ ਨਾ ਉਹ ਫੁੱਟੀਆਂ ਵਾਲਾ ਹੋਵੇ ਕਰ ਦਿਓ, ਤੇ ਪਰ ਚੀਜ਼ ਇਹ ਆ ਵੀ ਮੈਨੂੰ ਨਹੀਂ ਲੱਗਦਾ ਵੀ ਕਰ ਦੇਣਗੇ, ਜਾਪਦਾ ਤਾਂ ਨਹੀਂ ਜਦੋਂ ਕਰ ਦੇਣਗੇ, ਧੰਨਵਾਦ ਇਹਨਾਂ ਦਾ। ਤੇ ਬਾਕੀ ਚੀਜ਼ ਇਹ ਆ ਵੀ ਬਹੁਤ ਜ਼ਿਆਦਾ ਜਦੋਂ ਅੱਤ ਅੱਤ ਕਿਸੇ ਚੀਜ਼ ਦਾ, ਜਦੋਂ ਅੱਤ ਦਾ ਤੇ ਤੱਤ ਦਾ ਵਹਿਰ ਹੁੰਦਾ, ਆਪਾਂ ਤਾਂ ਹੀ ਪਿੰਡ ਇਕੱਠਾ ਹੋਇਆ ਵਾ। ਸ਼ੁਕਰ ਆ, ਧੰਨਵਾਦ ਆ, ਲੇਟ ਆਏ ਦਰੁਸਤ ਆਏ, ਫਿਰ ਵੀ ਸਾਰਾ ਪਿੰਡ ਇਕੱਠਾ ਹੋਇਆ। ਮੈਂ ਇਹਨਾਂ ਦਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਕਰਦਾ ਜਿਹੜਾ ਅੱਜ ਪਿੰਡ ਇਕੱਠਾ ਜੁੜਨ ਦੇ ਖਾਤਰ ਆਇਆ।
ਜੇਕਰ ਅੱਠਾਂ ਦਿਨਾਂ ਤੋਂ ਬਾਅਦ ਵਿੱਚ ਕੋਈ ਵੀ ਮੰਨ ਲਓ ਹੱਲ ਨਹੀਂ ਨਿਕਲਦਾ ਤੇ ਕੀ ਐਕਸ਼ਨ ਲਿਆ ਜਾਊਗਾ ਪਿੰਡ ਵੱਲੋਂ ਜਾਂ ਜਥੇਬੰਦੀਆਂ ਵੱਲੋਂ?
ਵੇਖੋ ਜੀ, ਤੁਹਾਨੂੰ ਦੱਸ ਹੀ ਦਿੱਤਾ ਪ੍ਰਧਾਨ ਜੀ ਨੇ ਵੀ ਅੱਠਾਂ ਦਿਨਾਂ ਬਾਅਦ ਅਸੀਂ ਖੁੱਲ੍ਹੀ ਮੀਟਿੰਗ ਰੱਖਾਂਗੇ, ਸਾਰੇ ਪਿੰਡ ਨੂੰ ਸੱਦਾ ਦੇਵਾਂਗੇ, ਉਹ ਮੀਟਿੰਗ ਦੇ ਵਿੱਚ ਵਿਚਾਰਾਂਗੇ, ਬਹੁਤਾ ਲੰਮਾ ਨਹੀਂ ਖੜਾਂਗੇ। ਅੱਠਾਂ ਦਿਨਾਂ ਬਾਅਦ ਥੋੜ੍ਹੇ ਦਿਨਾਂ ਚੰਦ ਦਿਨਾਂ ਵਿੱਚ ਵਿੱਚ ਹੀ ਜਾਂ ਚੌਂਕੀ ਦਾ ਘਿਰਾਓ ਜਾਂ ਕੋਈ ਵੱਡੇ ਹਾਈਵੇ ਦਾ ਘਿਰਾਓ ਕਰਕੇ ਫਿਰ ਇਹਦਾ ਰਿਜ਼ਲਟ ਕੱਢ ਕੇ ਉੱਠਾਂਗੇ। ਜੇ ਸਾਡੇ ਨਾਲ ਪਿੰਡ ਸੰਯੋਗ ਦਊ ਤੇ ਭਲਾ ਹੱਲ ਕਿਉਂ ਨਾ ਨਿਕਲੂ ਯਾਰ, ਹੱਲ ਤੇ ਅੱਜ ਹੀ ਨਿਕਲੂਗਾ ਜੋ ਤੁਸੀਂ ਇਕੱਠੇ ਹੋ ਕੇ ਵਿਖਾਤਾ ਵੀ ਅਸੀਂ ਪਿੰਡ ਇਕੱਠੇ ਆ। ਬਸ ਇੱਕੋ ਹੀ ਗੱਲ ਆ ਵੀ ਅਸੀਂ ਦੋ ਇੱਧਰ ਹੁੰਨੇ, ਚਾਰ ਇੱਧਰ ਹੁੰਨੇ, ਦੋ ਇੱਧਰ ਹੁੰਨੇ, ਚਾਰ ਇੱਧਰ ਹੁੰਨੇ, ਅਸੀਂ ਵੋਟਾਂ ਵੋਟਾਂ ਲਈ ਧਿਆਨ ਜ਼ਿਆਦਾ ਰੱਖਦੇ ਵੀ ਸਾਨੂੰ ਵੋਟਾਂ ਮਿਲ ਜਾਣ ਭਾਵੇਂ ਚੋਰਾਂ ਦੀਆਂ ਹੀ ਬਣ ਜਾਣ, ਸਾਨੂੰ ਬਿਮਾਰੀ ਤੇ ਆ ਪੈਂਦੀ ਆ। ਜੇ ਤੁਸੀਂ ਉੱਪਰ ਉੱਠ ਕੇ ਨਾ ਤੁਸੀਂ ਸਿਆਸਤ ਤੋਂ ਤੇ ਹੱਲ ਤੇ ਯਾਰ ਚੋਰੀਆਂ ਹੀ ਹੋਣ ਹਟ ਜਾਣੀਆਂ, ਡਾਕੇ ਵੱਜਣ ਹਟ ਜਾਣੇ ਆ।
ਜੇ ਇੱਕ ਦੁਕਾਨਦਾਰ ਦੇ ਉੱਤੇ ਅਤਿਆਚਾਰ ਹੋਣ ਦਿਆ ਵਾ, ਉਹਦੀ ਕੋਈ ਸੁਣਵਾਈ ਨਹੀਂ ਹੁੰਦੀ, ਕੀ ਉਹ ਇੱਕ ਮਾਤੜ ਪਰਿਵਾਰ ਨਾਲ ਸਹਿਮਤ ਕਰਕੇ ਆ? ਜੇ ਇਹੋ ਕਿਸੇ ਮੰਨ ਲਓ ਸਰਪੰਚ ਪੰਚਾਇਤ ਦਾ ਮੁੰਡਾ ਹੁੰਦਾ, ਚਾਹੇ ਕਿਸੇ ਮੰਤਰੀ ਨਾਲ ਲੱਗਦੀ ਹੁੰਦੀ ਦੀ ਪਿੱਠ, ਤੇ ਕੀ ਅੱਜ ਨੂੰ ਉਹ ਕਤਲ ਨਾ ਫੜੇ ਜਾਂਦੇ? ਇਹ ਕੀ ਗੱਲ ਸਾਡੇ ਲੋਕਾਂ ਵਾਸਤੇ ਇਹੋ ਕੰਮ ਹੀ ਚੱਲੂਗਾ ਵੀ ਜਦੋਂ ਕਿਸੇ ਨੇ ਸੱਟ ਪੇਟ ਲਾਤੀ, ਚਾਹੇ ਕਿਸੇ ਨੇ ਰਾਹ ਸਾਡੇ ਕੋਲ ਲੁੱਟ ਮਾਰ ਕਰ ਲਈ, ਸਾਨੂੰ ਧਰਨੇ ਲਾਉਣੇ ਪੈਣਗੇ? ਇਹ ਬਹੁਤ ਸ਼ਰਮ ਵਾਲੀ ਗੱਲ ਆ, ਕਿਉਂਕਿ ਐਡਾ ਵੱਡਾ ਪਿੰਡ ਜਿੱਥੇ ਇੱਕ ਆਵਾਜ਼ ਦੇ ਉੱਤੇ ਸਰਕਾਰ ਤਾੜੀ ਮਾਰ ਕੇ ਜਿੱਤਦੀ ਹੋਵੇ। ਮੈਂ ਪਿੰਡ ਦੇ ਮੋਹਤਬਾਰਾਂ ਨੂੰ ਕਹਿੰਦਾ ਵੀ ਸਾਨੂੰ ਸ਼ਰਮ ਆਉਣੀ ਚਾਹੀਦੀ ਆ ਯਾਰ, ਕੋਈ ਨਾ ਕੋਈ ਪਿੰਡ ਦਾ ਸੋਚੋ। ਇਹਨਾਂ ਨੂੰ ਫੂਕਣਾ ਸੀ ਇਹਨਾਂ ਮੰਤਰੀਆਂ ਸ਼ੰਤਰੀਆਂ ਨੂੰ, ਕੀ ਲੈਣਾ ਇਹਨਾਂ ਕੋਲੋਂ ਅਸੀਂ?
ਸਾਨੂੰ ਲੋੜ ਸਾਡੇ ਪਿੰਡ ਦੀ ਆ। ਜੇ ਸਾਡਾ ਪਿੰਡ ਦਾ ਭਾਈਚਾਰਾ ਹੀ ਅੱਜ ਧਰਨੇ ਲਾਉਂਦਾ, ਥਾਣਿਆਂ ਦੇ ਗੜੀ ਬਹਿੰਦਾ, ਇਹ ਕਿੱਡੀ ਕੁ ਚੰਗੀ ਗੱਲ ਸਾਡੇ sabhra ਵਾਸਤੇ?
ਆਜੋ ਅੱਗੇ ਆਜੋ ਤੁਸੀਂ।
ਮੈਂ ਸਾਰੇ ਪੰਚਾਇਤ ਨੂੰ ਸਹਿਮਤੀ ਕਰਨਾ ਚਾਹੁੰਦਾ ਵੀ ਮੇਰੇ ਵੀਰੋ, ਤੁਹਾਡੇ ਗੜੀ ਬੇਨਤੀ ਆ, ਤੁਸੀਂ ਪਿੰਡ ਦੇ ਨਾਲ ਤੁਰੋ, ਭਾਈਚਾਰੇ ਦੀ ਸਾਂਝ ਬਣਾਓ। ਇਹਨਾਂ ਸਾਨੂੰ ਜਿਹੜੇ ਲੋਟੂ ਆ, ਇਹਨਾਂ ਨੇ ਕੁਛ ਨਹੀਂ ਦੇਣਾ, ਕਿਉਂਕਿ ਨਾ ਤੇ ਮੰਤਰੀਆਂ ਸੰਤਰੀਆਂ ਨੇ ਆਪਣੀ ਪੰਜ ਸਾਲ ਸੁਣਨੀ ਆ, ਸਿਰਫ ਇਹਨਾਂ ਆਉਣਾ ਤੇ ਤੁਹਾਡੇ ਕੋਲ ਵੋਟਾਂ ਲੈਣ ਆਉਣਾ ਵਾ। ਪਿੰਡ ਦਾ ਭਾਈਚਾਰਾ ਬਰਕਰਾਰ ਰੱਖੋ, ਆਪਦੇ ਪਿੰਡ ਦੇ ਵਿੱਚ ਸਹਿਮਤ ਰਹੋ, ਕਿਉਂਕਿ ਜਿਹਦੇ ਨਾਲ ਪਿੰਡ ਖੜ ਜਾਂਦਾ ਵਾ, ਉਹਨੂੰ ਕਿਸੇ ਮੰਤਰੀ ਦੀ ਲੋੜ ਨਹੀਂ ਹੁੰਦੀ।